ਹੈਲੋ, ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਜਿਹੜੇ ਚੈਨਲ ਤੇ ਨਵੇਂ ਆ ਮੇਰੇ ਭੈਣ ਭਾਈ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਜੇ ਵੀਡੀਓ ਵਧੀਆ ਲੱਗਦੀ ਤਾਂ ਸ਼ੇਅਰ ਲਾਈਕ ਕਰਿਆ ਕਰੋ ਜੀ। ਲਓ ਜੀ, ਆਪਾਂ ਚਾਦਰ ਸੈੱਟ ਕਰਤੀ ਜੀ ਬੈੱਡਾਂ ਦੀ, ਬੈੱਡ ਸ਼ੀਟ, ਠੀਕ ਹੈ ਜੀ। ਤੇ ਵਲੌਗ ਕਰ ਲਿਆ ਬਸ ਸ਼ੁਰੂ, ਸਵੇਰ ਦਾ ਟਾਈਮ ਆ ਜੀ, ਤੇ ਵੀਡੀਓ ਦੇ ਨਾਲ ਬਣੇ ਰਹੋ ਜੀ। ਲਓ ਜੀ, ਕੱਪੜੇ ਧੋ ਤੇ, ਪਹਿਲਾਂ ਆਪਾਂ ਭਿਉਂ ਕੇ ਰੱਖਤੇ ਸੀ, ਉਸ ਤੋਂ ਬਾਅਦ ਸਾਰੇ ਧੋ ਤੇ। ਹੁਣ ਜਾਣਾ ਰਸੋਈ 'ਚ, ਰਸੋਈ 'ਚ ਦੇਖਦੇ ਹਾਂ ਵੀ ਕਿੰਨਾ ਕੁ ਗਾਹ ਪੈ ਰਿਹਾ ਹੈਗਾ, ਸਾਫ਼ ਸੂਫ ਕਰ। ਲਓ ਜੀ, ਆਪਾਂ ਚਾਦਰ ਚੂਦਰ ਝਾੜ ਕੇ ਤੇ ਕੱਪੜੇ ਕੁੱਪੜੇ ਸੁੱਕਣੇ ਪਾ ਕੇ, ਧੋ ਸਮਾਰ ਕੇ ਕੱਪੜੇ ਪਾਏ ਜਾਂਦੇ ਸੁੱਕਣੇ। ਉਸ ਤੋਂ ਬਾਅਦ ਲੱਗ ਗਏ ਸੀ ਜੀ ਆਪਾਂ ਰਸੋਈ 'ਚ ਸਾਫ਼ ਕਰਨ ਗੈਸ, ਤੇ ਗੈਸ ਸਾਫ਼ ਕਰ ਰਹੇ ਹਾਂ ਜੀ। ਪਤਾ ਮੇਰੇ ਤੋਂ ਨਾ ਦੁੱਧ ਗਿਰ ਗਿਆ ਸੀ ਜੀ, ਮੈਂ ਦੁੱਧ ਰਝਾ ਕੇ ਰੱਖਣ ਲੱਗੀ ਤੇ ਮੇਰੇ ਤੋਂ ਦੁੱਧ ਗਿਰ ਗਿਆ ਉੱਪਰ, ਡਿੱਗ ਡੁੱਲ ਗਿਆ ਜੀ, ਤੇ ਤਾਂ ਕਰਕੇ ਆਪਾਂ ਨੂੰ ਹੁਣ ਸਾਫ਼ ਕਰਨਾ ਪੈ ਗਿਆ। ਵੈਸੇ ਆਪਾਂ ਪਹਿਲਾਂ ਸਾਫ਼ ਕਰਿਆ ਸੀ ਜੀ, ਐਨ ਰਸੋਈ ਸਾਫ਼ ਸੂਫ ਕਰੀ ਸੀ ਗੈਸ, ਤੇ ਕੰਮ ਮੇਰੇ ਤੋਂ ਜ਼ਿਆਦਾ ਹੀ ਵੱਧ ਗਿਆ ਤੇ ਲੱਗ ਗਏ ਸੀ ਜੀ ਭਾਂਡੇ ਭੁੰਡੇ ਸਾਰੇ ਧੋ ਸਮਾਰ ਕੇ, ਗੈਸ ਚੰਗੀ ਤਰ੍ਹਾਂ ਸਾਫ਼ ਕਰਕੇ ਸਾਬਣ ਗੈਲ ਸਾਫ਼ ਕਰਿਆ ਸੀ। ਤੇ ਮੈਂ ਕਿਹਾ ਚਲੋ ਹੁਣ ਦੁੱਧ ਵੀ ਆਪਾਂ ਖੜ੍ਹੇ ਹਾਂ ਵੀ ਦੁੱਧ ਵੀ ਆਪਾਂ ਰਝਾ ਲਈਏ, ਤੇ ਉਹ ਆਪਣੇ ਤੋਂ ਉਬਲ ਗਿਆ ਜੀ ਦੁੱਧ, ਠੀਕ ਹੈ ਜੀ। ਤੇ ਲਓ ਜੀ, ਆਪਾਂ ਹੁਣ ਰਸੋਈ ਸਾਫ਼ ਕਰ ਦਈਏ। ਉਸ ਤੋਂ ਬਾਅਦ ਤੜਕਾ ਆਪਣਾ ਕੱਟਿਆ ਪਿਆ, ਆਪਾਂ ਬਣਾਵਾਂਗੇ ਚਾਵਲ, ਚੌਲ ਬਣਾਵਾਂਗੇ ਜੀ ਨਮਕੀਨ। ਤੇ ਹਰਦੀਪ ਕਹਿ ਰਿਹਾ ਸੀ, ਮੰਮੀ ਨਮਕੀਨ ਚੌਲ ਬਣਾ ਲਓ, ਤੇ ਦੁਪਹਿਰ ਦਾ ਟਾਈਮ ਹੋ ਗਿਆ ਜੀ। ਤੇ ਬਸ ਜੀ, ਮੈਂ ਨਾ ਘੁੱਟ ਚਾਹ ਬਣਾਈ ਸੀ ਤੇ ਪਹਿਲਾਂ ਮੈਂ ਦੁੱਧ ਉਬਾਲ ਕੇ ਰੱਖਿਆ ਸੀ, ਉਸ ਤੋਂ ਬਾਅਦ ਆਪਾਂ ਬਣਾ ਲਈ ਸੀ ਚਾਹ। ਤੇ ਮੈਂ ਕਿਹਾ ਚਲੋ ਹੁਣ ਆਪਾਂ ਨਾਲ ਦੀ ਨਾਲ ਚੌਲ ਵੀ ਤੜਕ ਦਈਏ ਤੇ ਪਿਆਜ਼ ਸਾਰਾ ਕੁਛ ਤਿਆਰੀ ਕਰੀ ਪਈ ਹੈ ਜੀ, ਪਿਆਜ਼ ਆਲੂ ਕੱਟੇ ਪਏ ਆ, ਤੇ ਆਪਾਂ ਹੁਣ ਬਣਾ ਲਾਂਗੇ ਚੌਲ। ਤੇ ਕਦੀ ਕੁ ਲੱਗਿਆ ਹਰਦੀਪ, ਮੰਮੀ ਹੁਣ ਬਣਾ ਲਾ। ਪਹਿਲਾਂ ਸਵੇਰੋਂ ਬਣਾਈ ਸੀ ਜੀ ਆਪਾਂ ਆਲੂ ਵਾਲੀ ਰੋਟੀ। ਤੇ ਲਓ ਜੀ, ਹੁਣ ਆਪਾਂ ਤੇਲ ਪਾ ਦਿੰਨੇ ਆ ਤੇ ਚੌਲ ਬਣਾਵਾਂਗੇ ਜੀ, ਠੀਕ ਹੈ ਜੀ, ਤੜਕ ਲਈਏ। ਤੇ ਬਸ ਜੀ, ਦੁਪਹਿਰ ਦਾ, ਸਵੇਰ ਦਾ ਨਿਬੜਦਾ ਦੁਪਹਿਰ ਦਾ ਹੋ ਜਾਂਦਾ, ਕੰਮ ਤਾਂ ਸਾਰਾ ਦਿਨ ਬਸ ਚੱਲੀ ਜਾਂਦੇ ਆ ਜੀ। ਤੇ ਕੰਮ ਨਹੀਂ ਜੀ ਜੀਂਦੇ ਜੀ ਨਿਬੜਨੇ।
ਤੇ ਚਲੋ ਜੀ, ਤੇ ਆਪਾਂ ਚੌਲ ਧੋ ਕੇ ਰੱਖ ਲਏ ਤੇ ਆਲੂ ਵੀ ਆਪਾਂ ਕੱਟ ਕੇ ਧੋ ਕੇ ਰੱਖ ਲਏ। ਹਰਦੀਪ ਕਹਿ ਰਿਹਾ ਟਮਾਟਰ ਜ਼ਰੂਰ ਪਾਈਂ ਜੀ। ਟਮਾਟਰ ਆਪਾਂ ਪਹਿਲਾਂ ਮੈਂ ਸੋਚ ਰਹੀ ਸੀ ਵੀ ਚਲੋ ਆਪਾਂ ਸਬਜ਼ੀ 'ਚ ਵੀ ਮਹਿੰਗੇ ਹੋਏ ਪਏ ਟਮਾਟਰ, ਆਪਾਂ ਸਬਜ਼ੀ 'ਚ ਹੀ ਪਾ ਲਾਂਗੇ। ਤੇ ਹਰਦੀਪ ਕਹਿ ਰਿਹਾ ਮੰਮੀ ਚੌਲਾਂ 'ਚ ਵੀ ਟਮਾਟਰ ਪਾ, ਇਸ ਕਰਕੇ ਮੈਨੂੰ ਹੁਣ ਕੱਟਣਾ ਪੈ ਗਿਆ। ਪਹਿਲਾਂ ਮੈਂ ਸਾਰੀ ਤਿਆਰੀ ਕਰੀ ਪਈ ਸੀ ਤੜਕੇ ਦੀ। ਤੇ ਚਲੋ ਜੀ, ਹੁਣ ਆਪਾਂ ਤੜਕਾ ਲਾ ਦਾਂਗੇ। ਠੀਕ ਹੈ ਜੀ। ਤੇ ਆਪਾਂ ਕੱਟਣ ਲੱਗੇ ਸੀ ਟਮਾਟਰ ਸਾਰਾ। ਪਹਿਲਾਂ ਆਪਾਂ ਲੀੜਾ ਕੱਪੜਾ ਧੋਇਆ ਤੇ ਬਾਕੀ ਸਾਰੇ ਝਾੜੂ ਪੋਚਾ ਕਰਿਆ। ਉਸ ਤੋਂ ਬਾਅਦ ਦੁਪਹਿਰ ਦਾ ਵੀ ਦਿਨਾਂ 'ਚ ਥੋੜ੍ਹਾ ਜਿਹਾ ਫਰਕ ਪੈ ਗਿਆ ਦਿਨ 'ਚ। ਤੇ ਲਓ ਜੀ, ਆਪਣਾ ਤੇਲ ਹੋ ਗਿਆ ਜੀ ਚੰਗੀ ਤਰ੍ਹਾਂ ਤੇ ਜੀਰਾ ਪਾ ਦਾਂਗੇ ਆਪਾਂ। ਤੇ ਬਸ ਨਾਲ ਦੀ ਨਾਲ ਆਪਾਂ ਪਿਆਜ਼ ਪਾ ਦਾਂਗੇ। ਬਸ ਜੀ, ਜਿਸ ਤਰ੍ਹਾਂ ਆਪਾਂ ਬਣਾਉਂਦੇ ਹਾਂ ਚੌਲ, ਆਪਾਂ ਕੋਈ ਨਿਊ ਨਹੀਂ ਰੈਸਪੀ ਦੱਸ ਰਹੇ, ਬਸ ਜਿਸ ਤਰ੍ਹਾਂ ਆਪਾਂ ਬਣਾਉਂਦੇ ਹਾਂ ਬਸ ਉਸ ਤਰ੍ਹਾਂ ਹੀ ਬਣਾਵਾਂਗੇ। ਠੀਕ ਹੈ ਜੀ। ਤੇ ਮੈਂ ਕਿਹਾ ਚਲੋ ਚੌਲਾਂ ਨੂੰ ਨਾ ਮੈਂ ਥੋੜ੍ਹਾ ਤੇ ਨਾਲੇ ਆਪਾਂ ਪਾਤੇ ਮਿਰਚਾਂ, ਮਿਰਚਾਂ ਵੀ ਨਾਲ ਦੀ ਨਾਲ ਪਾਤੀਆਂ ਜੀ। ਤੇ ਮਿਰਚਾਂ ਆਪਾਂ ਥੋੜ੍ਹੀਆਂ, ਹਰਦੀਪ ਨਾ ਬਹੁਤ ਘੱਟ ਮਿਰਚ ਖਾਂਦਾ ਜੀ, ਇਸ ਕਰਕੇ ਆਪਾਂ ਨੂੰ ਤਿੰਨ ਚਾਰ ਹੀ ਮਿਰਚਾਂ। ਪਹਿਲਾਂ ਮੈਂ ਕਹਿ ਰਹੀ ਸੀ ਚਲੋ ਹੱਥਾਂ ਗੈਲ ਕੱਟ ਲਾਂ, ਫਿਰ ਮੈਂ ਕਿਹਾ ਚਲੋ ਹੱਥਾਂ 'ਤੇ ਨਾ ਵੀ ਲੜੀ ਜੇ ਜਾਣਗੀਆਂ ਮਿਰਚਾਂ। ਆਪਾਂ ਇਸ ਗੱਲ ਟਮਾਟਰ ਵੀ ਪਾਤਾ ਜੀ। ਤੇ ਠੀਕ ਹੈ ਜੀ, ਹੁਣ ਇਹਨੂੰ ਤੇ ਕੜਸੀ ਨਾ ਛੋਟੀ ਆ, ਤੇ ਮੈਂ ਕਿਹਾ ਹੁਣ ਮੈਂ ਪੌਣਾ ਲੈ ਕੇ ਇਹਨੂੰ ਉਹ ਕਰਾਂਗੇ ਮਿਕਸ ਤੜਕੇ ਨੂੰ। ਠੀਕ ਹੈ ਜੀ, ਚੰਗੀ ਤਰ੍ਹਾਂ ਰਲਾ ਲਾਂਗੇ। ਤੇ ਲਓ ਜੀ, ਧੋ ਕੇ ਨਾਲ ਦੀ ਨਾਲ ਆਪਾਂ ਆਲੂ ਪਾ ਦਾਂਗੇ। ਆਲੂ ਤਾਂ ਆਪਣੇ ਧੋਏ ਪਏ ਆ। ਇੱਧਰ ਮੇਰਾ ਹੱਥ ਸੜ ਗਿਆ ਸੀ, ਮੈਂ ਚਲੋ ਧੋ ਲਾਂ ਹੱਥਾਂ ਨੂੰ। ਤੇ ਲਓ ਜੀ, ਇਹਨੂੰ ਆਪਾਂ ਮਿਕਸ ਕਰ ਲਿਆ, ਰਲਾ ਲਿਆ। ਤੇ ਹੁਣ ਪਾ ਦਾਂਗੇ ਆਪਾਂ ਲੂਣ ਮਿਰਚ ਜੀ। ਤੇ ਬਹੁਤ ਜ਼ਿਆਦਾ ਰਾਤ ਬਾਰਿਸ਼ ਆਈ ਜੀ, ਬਹੁਤ ਜ਼ਿਆਦਾ। ਤੇ ਸਵੇਰੇ ਵੀ ਆਈ ਹੈ ਥੋੜ੍ਹੀ ਬਹੁਤੀ, ਤੇ ਬਸ ਥੋੜ੍ਹੀ ਆਈ ਹੈ ਬਾਰਿਸ਼। ਤੇ ਰਾਤ ਨਾ ਲਾਈਟ ਚਲੀ ਗਈ ਤੇ ਲੇਟ ਆਈ ਹੈ ਲਾਈਟ। ਫਿਰ ਉਸ ਦੇ ਹਿਸਾਬ ਨਾਲ ਲਾਈਟ ਜਦੋਂ ਆਈ, ਉਹ ਜਦੀ ਟੂਟੀ ਛੱਡੀ ਆ ਤੇ ਪਾਣੀ ਵੀ ਜਦੀ ਆਇਆ ਜੀ। ਤੇ ਲਓ ਜੀ, ਆਪਾਂ ਤੜਕ ਕੇ ਹੁਣ ਪਾ ਦਾਂਗੇ ਆਲੂ ਵੀ, ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਤੇ ਬਸ ਨਾਲ ਦੀ ਨਾਲ ਪਾ ਦਾਂਗੇ ਆਪਾਂ ਚੌਲ। ਪਹਿਲਾਂ ਪਾਵਾਂਗੇ ਪਾਣੀ 2 ਗਲਾਸ।
ਲਓ ਜੀ, ਪਾਣੀ ਵੀ ਆਪਾਂ ਪਾ ਦਾਂਗੇ। ਤੇ ਇਹਨੂੰ ਬਸ ਨਾਲ ਦੀ ਨਾਲ ਪਾ ਦਾਂਗੇ ਆਪਾਂ ਚੌਲ, ਠੀਕ ਹੈ ਜੀ। ਤੇ ਬਸ 10 ਮਿੰਟਾਂ 'ਚ ਚੌਲ ਬਣ ਜਾਣਗੇ। ਤੇ ਚਲੋ ਜੀ, ਆਪਾਂ ਹੁਣ ਢੱਕ ਸਮਾਰ ਕੇ ਰੱਖ ਦਾਂਗੇ ਚੌਲਾਂ ਨੂੰ। ਤੇ ਠੀਕ ਹੈ ਜੀ। ਲਓ ਜੀ, ਤਿਆਰ। ਪਾਣੀ ਪੂਣੀ ਪਾ ਕੇ ਤੇ ਆਪਾਂ ਚੌਲ ਪਾ ਤੇ ਵਿੱਚ। ਤੇ ਲਓ ਜੀ, ਢੱਕ ਦਾਂਗੇ। ਲਓ ਜੀ, ਚੌਲ ਬਣ ਗਏ, ਠੀਕ ਆ ਜੀ। ਹੁਣ ਪਾ ਕੇ ਆਪਾਂ ਦਈਏ ਹਰਦੀਪ ਨੂੰ ਤੇ ਦੀਦੀ ਨੂੰ, ਠੀਕ ਆ ਜੀ। ਇੱਥੇ ਆਪਾਂ ਵੀਡੀਓ ਦਾ ਕਰਦੇ ਹਾਂ ਐਂਡ। ਜੇ ਵੀਡੀਓ ਵਧੀਆ ਲੱਗੀ, ਸ਼ੇਅਰ ਲਾਈਕ ਕਰਨਾ ਜੀ, ਤੇ ਮਿਲਾਂਗੇ ਕੋਈ ਹੋਰ ਵੀਡੀਓ ਨਾਲ।